ਹੈਲੋ ਦੋਸਤੋ, ਅੱਜ ਜਿਹੜੀ ਮੈਂ ਇਹ ਵੀਡੀਓ ਲੈ ਕੇ ਆਈ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ I T I trade ਦੇ Welder ਦੇ ਕੋਰਸ ਬਾਰੇ। ਜਿਹੜਾ ਇਹ I T I trade ਦਾ Welder ਦਾ ਕੋਰਸ ਹੈ, ਇਹ ਇੱਕ ਸਾਲ ਦਾ ਕੋਰਸ ਹੁੰਦਾ ਹੈ। ਇਹ ਕੋਰਸ ਕਰਨ ਤੋਂ ਬਾਅਦ ਤੁਸੀਂ ਕਿਹੜੇ-ਕਿਹੜੇ ਢੰਗ ਦੇ ਨਾਲ ਇਨਕਮ ਪ੍ਰਾਪਤ ਕਰ ਸਕਦੇ ਹੋ ਤੇ ਕਿਹੜੇ-ਕਿਹੜੇ ਕੰਮ ਤੁਸੀਂ ਕਰਨ ਦੇ ਕਾਬਿਲ ਬਣ ਸਕਦੇ ਹੋ, ਇਹਦੇ ਬਾਰੇ ਤੁਹਾਨੂੰ ਮੈਂ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਦੇਣ ਜਾ ਰਹੀ ਹਾਂ। ਜਿਹੜੇ ਜਿਹੜੇ ਬੱਚੇ Welder ਦਾ ਕੋਰਸ ਕਰ ਚੁੱਕੇ ਨੇ ਜਾਂ ਕਰਨਾ ਚਾਹੁੰਦੇ ਨੇ, ਉਹ ਈਜ਼ੀਲੀ ਠੇਕੇਦਾਰ ਦੇ ਵਜੋਂ ਕੰਮ ਕਰ ਸਕਦੇ ਨੇ। ਆਪਣੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਹੀ ਉਹ ਆਪਣੀ ਵੈਲਡਿੰਗ ਦੀ ਵਰਕਸ਼ਾਪ ਖੋਲ੍ਹ ਸਕਦੇ ਨੇ। ਤੁਸੀਂ ਛੋਟੀ ਵਰਕਸ਼ਾਪ ਤੋਂ ਆਪਣਾ ਕੰਮ ਸਟਾਰਟ ਕਰ ਸਕਦੇ ਹੋ ਤੇ ਉਹਨੂੰ ਹਾਈ ਲੈਵਲ ਤੱਕ ਲੈ ਕੇ ਜਾ ਸਕਦੇ ਹੋ। ਡੈਫੀਨੇਟਲੀ ਤੁਸੀਂ ਫਿਰ ਉਦੋਂ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਵੀ ਬਣ ਜਾਓਗੇ। ਵਿਦਿਆਰਥੀ ਲੋਹੇ ਦੀਆਂ ਚੁਗਾਠਾਂ, ਗੋਲ ਜਾਂ ਸਿੱਧੀਆਂ ਲੈਡਰਸ ਬਣਾਉਣ ਦੇ ਕਾਬਿਲ ਬਣ ਸਕਦੇ ਨੇ। ਉਹ ਕਿਸੇ ਵੀ ਇੰਸਟੀਚਿਊਟ ਦੇ ਵਿੱਚ ਇੰਸਟ੍ਰਕਟਰ ਦੇ ਤੌਰ ਤੇ ਕੰਮ ਕਰ ਸਕਦੇ ਨੇ। ਅੱਜ ਕੱਲ੍ਹ ਕੀ ਹੈ, ਜਿਹੜੇ ਪਲੱਸ ਟੂ ਦੇ ਸਕੂਲ ਨੇ, ਉਹਨਾਂ ਦੇ ਵਿੱਚ ਟ੍ਰੇਡ ਟੀਚਰ ਦੀ ਵੀ ਲੋੜ ਹੁੰਦੀ ਹੈ। ਤੁਸੀਂ ਉੱਥੇ ਵੀ ਅਪਲਾਈ ਕਰਕੇ ਟੀਚਰ ਲੱਗ ਸਕਦੇ ਹੋ। ਤੁਸੀਂ ਕਿਸੇ ਵੀ ਕੰਪਨੀ ਦੇ ਵਿੱਚ ਵੈਲਡਿੰਗ ਟੈਕਨੀਸ਼ੀਅਨ ਦੇ ਤੌਰ ਤੇ ਕੰਮ ਕਰ ਸਕਦੇ ਹੋ। ਕਿਸੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਸੁਪਰਵਾਈਜ਼ਰ ਦੀ ਨੌਕਰੀ ਪ੍ਰਾਪਤ ਕਰ ਸਕਦੇ ਹੋ। ਤੁਸੀਂ ਵੈਲਡਿੰਗ ਦੇ ਵਿੱਚ ਆਪਣਾ ਕੈਰੀਅਰ ਬਣਾ ਕੇ ਰੈਗੂਲਰ ਇਨਕਮ ਪ੍ਰਾਪਤ ਕਰ ਸਕਦੇ ਹੋ। ਰੈਗੂਲਰ ਤੁਹਾਨੂੰ ਕੰਮ ਮਿਲ ਸਕਦਾ ਹੈ ਅਤੇ ਵਧੀਆ ਇਨਕਮ ਤੁਹਾਨੂੰ ਮਿਲ ਸਕਦੀ ਹੈ। ਇਹ ਕੋਰਸ ਕਰਨ ਤੋਂ ਬਾਅਦ ਸਟੂਡੈਂਟ ਇਹਦੇ ਨਾਲ ਰਿਲੇਟਡ ਹੋਰ ਅੱਗੇ ਦੀ ਐਜੂਕੇਸ਼ਨ ਪ੍ਰਾਪਤ ਕਰਨ ਦੇ ਲਈ ਬਾਹਰ ਜਾ ਸਕਦਾ ਹੈ ਅਤੇ ਚੰਗੀ ਨੌਕਰੀ ਪ੍ਰਾਪਤ ਕਰਨ ਦੇ ਕਾਬਿਲ ਵੀ ਬਣ ਸਕਦਾ ਹੈ। ਤੁਸੀਂ Welder ਦੇ ਤੌਰ ਤੇ ਤੇਲ, ਗੈਸ, ਬਿਲਡਿੰਗ ਉਸਾਰੀ ਅਤੇ ਵੈਲਡਿੰਗ ਦੇ ਸਮਾਨ ਦੀ ਨਿਰਮਾਣ ਕੰਪਨੀ ਦੇ ਵਿੱਚ ਵੀ ਕੰਮ ਪ੍ਰਾਪਤ ਕਰ ਸਕਦੇ ਹੋ। ਤੁਸੀਂ ਆਸਾਨੀ ਨਾਲ ਵਿਦੇਸ਼ਾਂ ਵਿੱਚ ਜਾ ਕੇ ਵੀ ਨੌਕਰੀ ਹਾਸਲ ਕਰ ਸਕਦੇ ਹੋ, ਕਿਉਂਕਿ ਵਿਦੇਸ਼ਾਂ ਦੇ ਵਿੱਚ ਸਕਿੱਲ ਕੈਟਾਗਰੀ ਦੇ ਅਧੀਨ ਵੈਲਡਰਸ ਦੀ ਡਿਮਾਂਡ ਹੈਗੀ ਹੈ। ਸੋ ਤੁਸੀਂ ਵਿਦੇਸ਼ਾਂ ਵਿੱਚ ਜਾ ਕੇ ਵੀ ਈਜ਼ੀਲੀ ਸੈਟਲ ਹੋ ਸਕਦੇ ਹੋ। ਇਹ ਕੋਰਸ ਕਰਨ ਤੋਂ ਬਾਅਦ ਸਟੂਡੈਂਟ ਕਿਸੇ ਸਰਕਾਰੀ ਮਹਿਕਮੇ, ਜਿਵੇਂ ਕਿ railway, car, tractor, agriculture machinery manufacturing unit, ship building industry ਦੇ ਵਿੱਚ ਵੀ ਤੁਹਾਨੂੰ ਈਜ਼ੀਲੀ ਕੰਮ ਮਿਲ ਸਕਦਾ ਹੈ। ਏਅਰ ਕੰਡੀਸ਼ਨਿੰਗ ਦੇ ਕੰਮ ਦੇ ਵਿੱਚ ਕੋਪਰ ਗੈਸ ਪਾਈਪ ਵੈਲਡਿੰਗ ਦਾ ਕੰਮ ਵੀ ਤੁਸੀਂ ਈਜ਼ੀਲੀ ਕਰ ਸਕਦੇ ਹੋ ਅਤੇ ਵੱਖ-ਵੱਖ ਦੇਸ਼ਾਂ ਦੇ ਵਿੱਚ steel plants, underground gas pipeline laying, water pipe line laying ਦਾ ਕੰਮ ਵੀ ਤੁਹਾਨੂੰ ਈਜ਼ੀਲੀ ਮਿਲ ਸਕਦਾ ਹੈ। ਮੀਨਸ ਕਿ ਅਗਰ ਤੁਸੀਂ ਇਹ ਵੈਲਡਿੰਗ ਦਾ ਕੋਰਸ ਕਰਦੇ ਹੋ, ਤਾਂ ਇਹ ਵੈਲਡਿੰਗ ਦਾ ਕੋਰਸ ਕਰਕੇ ਈਜ਼ੀਲੀ ਤੁਸੀਂ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ, ਵਧੀਆ ਵਧੀਆ ਨੌਕਰੀ ਪ੍ਰਾਪਤ ਕਰ ਸਕਦੇ ਹੋ ਜਾਂ ਫਿਰ ਆਪਣਾ ਵੀ ਖੁਦ ਦਾ ਛੋਟਾ ਬਿਜ਼ਨਸ ਸਟਾਰਟ ਕਰਕੇ ਉਹਨੂੰ ਹਾਈ ਲੈਵਲ ਤੱਕ ਲੈ ਕੇ ਜਾ ਸਕਦੇ ਹੋ ਜਾਂ ਫਿਰ ਵਿਦੇਸ਼ਾਂ ਵਿੱਚ ਵੀ ਸੈਟਲ ਹੋ ਸਕਦੇ ਹੋ।
ਸੋ I T trade the admission ਚੱਲ ਰਹੀਆਂ ਨੇ। ਅਗਰ ਤੁਸੀਂ ਵੈਲਡਰ ਟ੍ਰੇਡ ਦੇ ਵਿੱਚ ਐਡਮਿਸ਼ਨ ਲੈਣੀ ਹੈ ਤਾਂ ਤੁਸੀਂ ਸਾਡੇ ਪਿੱਛੇ ਦਿੱਤੇ ਨੰਬਰਸ ਦੇ ਉੱਪਰ ਗੱਲ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਐਡਮਿਸ਼ਨ ਲੈ ਸਕਦੇ ਹੋ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚੇ ਜਿਹੜੇ ਬੱਚੇ I T trade the course ਕਰਨਾ ਚਾਹੁੰਦੇ ਨੇ ਅਤੇ ਇਹ ਕੋਰਸ ਕਰਕੇ ਆਪਣੀ ਲਾਈਫ ਨੂੰ ਬਹੁਤ ਜਲਦੀ ਸੈਟਲ ਕਰਨਾ ਚਾਹੁੰਦੇ ਨੇ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। Thank you.